ਤੁਸੀਂ ਸਾਰਿਆਂ ਨੇ ਆਮ ਹੀ YouTube ਦੇ ਉੱਤੇ, ਟੈਲੀਵਿਜ਼ਨ ਦੇ ਉੱਤੇ ਜਾਂ ਫਿਰ ਕਿਸੇ ਨਾ ਕਿਸੇ ਨੇ ਤੁਹਾਨੂੰ ਇਹੋ ਜਿਹਾ ਲਿੰਕ ਜ਼ਰੂਰ ਸ਼ੇਅਰ ਕੀਤਾ ਹੁੰਦਾ, ਜਿਸ ਵਿੱਚ ਆਪਾਂ ਨੂੰ ਇਹ ਦੱਸਿਆ ਗਿਆ ਹੁੰਦਾ ਹੈ ਕਿ ਕੈਨੇਡਾ ਵਿੱਚ ਬੱਚਿਆਂ ਨੂੰ ਭੇਜਣ ਦਾ ਕੋਈ ਫਾਇਦਾ ਨਹੀਂ, ਕੈਨੇਡਾ ਦੇ ਵਿੱਚ ਵਰਕ ਪਰਮਿਟ ਬੰਦ ਕਰ ਦਿੱਤਾ ਗਿਆ ਹੈ, ਕੈਨੇਡਾ ਦੇ ਵਿੱਚ ਸਪਾਊਸ ਕੇਸ ਬੰਦ ਕਰ ਦਿੱਤੇ ਗਏ ਨੇ, ਕੈਨੇਡਾ ਦੇ ਵਿਜ਼ਟਰ ਵੀਜ਼ੇ ਦੀ ਰਿਫਿਊਜ਼ਲ ਦਰ ਵਧਾ ਦਿੱਤੀ ਗਈ ਹੈ। ਕੈਨੇਡਾ ਨੇ ਇੱਕੋ ਦਮ ਪਹਿਲਾਂ ਪੰਜਾਬੀਆਂ ਨੂੰ, ਭਾਰਤੀਆਂ ਨੂੰ ਲਾਲਚ ਦਿੱਤਾ ਤੇ ਹੁਣ ਇੱਕੋ ਦਮ ਉਹਨਾਂ ਦੀ ਮੰਜੀ ਠੋਕਤੀ। ਇਹੋ ਜਿਹੀਆਂ ਨਿਊਜ਼ ਆਪਾਂ ਨੂੰ ਆਲਵੇਜ਼ ਹੀ ਦੇਖਣ ਨੂੰ ਮਿਲਦੀਆਂ ਹੈ ਤੇ ਬਹੁਤ ਸਾਰੇ ਭਰਾਵਾਂ ਦੀਆਂ, ਬਹੁਤ ਸਾਰੀਆਂ ਭੈਣਾਂ ਦੀਆਂ, ਬਹੁਤ ਸਾਰੇ ਪੇਰੈਂਟਸ ਦੀਆਂ ਆਪਾਂ ਨੂੰ ਕਾਲ ਵੀ ਆਉਂਦੀਆਂ ਹੈ ਕਿ ਸਰ, ਅਸੀਂ ਕਿਸ ਤਰੀਕੇ ਨਾਲ ਕੰਮ ਕਰੀਏ। ਸਾਨੂੰ ਕਾਲਸ ਆਉਣ ਦਾ ਸਭ ਤੋਂ ਵੱਡਾ ਮਕਸਦ ਹੈ ਕਿਉਂਕਿ ਅਸੀਂ ਬਿਲਕੁਲ free of cost social networking ਰਾਹੀਂ ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਤੇ ਇਸ ਚੀਜ਼ ਦਾ ਅਸੀਂ ਕੋਈ ਵੀ ਪੈਸਾ ਨਹੀਂ ਲੈਂਦੇ। ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਰਹਿਣ, ਹਰ ਇੱਕ ਪੰਜਾਬੀ ਭਰਾ ਦਾ ਸੁਪਨਾ ਪੂਰਾ ਹੋਵੇ, ਹਰ ਇੱਕ ਪੰਜਾਬੀ ਭਰਾ ਮਿਹਨਤ ਕਰਦਾ ਰਹੇ ਤੇ ਅੱਗੇ ਵਧਦਾ ਰਹੇ। ਪਹਿਲੀ ਵਾਰ ਚੈਨਲ ਤੇ ਆਏ ਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਜਰੂਰ ਲਾਈਕ ਕਰਿਓ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ। ਗੱਲ ਕਰਾਂਗੇ ਆਪਾਂ ਵਿਸਥਾਰ ਨਾਲ, ਕਿਸ ਕੈਟਾਗਰੀ ਨੂੰ ਕੈਨੇਡਾ ਨੇ ਪਹਿਲ ਦਿੱਤੀ ਹੈ, ਕਿਸ ਕੈਟਾਗਰੀ ਨੂੰ ਕੈਨੇਡਾ ਨੇ ਪਹਿਲ ਨਹੀਂ ਦਿੱਤੀ ਵੀਜ਼ਾ ਦਰ ਦੇ ਵਿੱਚ, ਕਿਉਂਕਿ ਏਜੰਟਾਂ ਕੋਲ ਲੋਕੀ 20 ਲੱਖ ਲੈ ਕੇ ਜਾ ਵੜਦੇ ਆ, 25 ਲੱਖ ਲੈ ਕੇ ਜਾ ਵੜਦੇ ਆ, 30 ਲੱਖ ਲੈ ਕੇ ਜਾ ਵੜਦੇ ਆ, ਪਰ ਉਹਨਾਂ ਨੂੰ ਇਹੀ ਨਹੀਂ ਪਤਾ ਹੁੰਦਾ ਸਾਡਾ ਕੋਰਸ ਕਿਹੜਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕਿਹਦੀ ਮੰਗ ਹੋਣ ਜਾ ਰਹੀ ਹੈ ਕੈਨੇਡਾ ਦੇ ਵਿੱਚ। ਦੇਖ ਸਕਦੇ ਹੋ, ਪਿਛਲੇ ਕੁਝ ਸਾਲਾਂ ਦੇ ਵਿੱਚ, ਮਤਲਬ ਕਿ 2020 ਤੋਂ ਬਾਅਦ ਇੰਨੇ ਜ਼ਿਆਦਾ ਸਟੂਡੈਂਟ ਇਹਨਾਂ ਕੋਰਸਾਂ ਤੇ ਗਏ ਆ, ਪਰ ਇਹਨਾਂ ਕੋਰਸਾਂ ਦੇ ਉੱਤੇ ਹੀ ਕੈਨੇਡਾ ਨੇ ਆਪਣੀ ਪੀਆਰ, ਆਪਣਾ ਵਰਕ ਪਰਮਿਟ ਬੰਦ ਕਰ ਦਿੱਤਾ ਗਿਆ ਹੈ। ਆਲਮੋਸਟ ਬੰਦ ਕਰ ਵੀ ਦਿੱਤਾ ਗਿਆ ਹੈ, ਕਿਉਂਕਿ ਉਹਨਾਂ ਦਾ ਜੋ ਵਰਕ ਪਰਮਿਟ ਹੈ ਉਹ ਰੀਨਿਊ ਹੋ ਨਹੀਂ ਰਿਹਾ, ਉਹਨਾਂ ਨੂੰ ਅੱਗੇ ਵਰਕ ਪਰਮਿਟ ਮਿਲ ਨਹੀਂ ਰਿਹਾ ਤੇ ਲੋਕ ਧਰਨੇ ਲਾ ਰਹੇ ਆ, ਬੱਚੇ ਧਰਨੇ ਲਾ ਰਹੇ ਆ। ਇਟ ਮੀਨ ਚਾਹੇ ਕੈਨੇਡਾ ਦੇ ਵਿੱਚ ਪੇਰੈਂਟਸ ਵੀ ਆ, ਚਾਹੇ ਇੰਡੀਆ 'ਚ ਆ, ਬਾਹਰ ਬੈਠੇ ਆ, ਸਭ ਪਰੇਸ਼ਾਨ ਹੀ ਹੋ ਰਹੇ ਆ। ਰਾਈਟ now ਸਭ ਤੋਂ ਵੱਧ ਪਹਿਲ ਜੋ ਦੇ ਰਿਹਾ, ਤੁਸੀਂ ਦੇਖ ਸਕਦੇ ਹੋ, ਕੈਨੇਡਾ ਉਹ ਇਹਨਾਂ ਕੈਟਾਗਰੀਜ਼ ਨੂੰ ਦੇ ਰਿਹਾ ਜੋ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ। ਜੋ ਤੁਸੀਂ ਨੰਬਰਿੰਗ ਦੇਖ ਰਹੇ ਹੋ, 5000, 6000, 9000, ਇਹ ਸਟੂਡੈਂਟ ਦੀ ਦਰ ਹੈ ਕਿ ਇੰਨੇ ਸਟੂਡੈਂਟ ਪਿਛਲੇ 4 ਸਾਲਾਂ 'ਚ, 5 ਸਾਲਾਂ 'ਚ ਉਸ ਵੀਜ਼ੇ ਉੱਤੇ ਗਏ ਆ, ਜਿਨ੍ਹਾਂ ਨੂੰ ਹਜੇ ਪੀਆਰ ਵੀ ਮਿਲਣੀ ਹੈ ਤੇ ਹਜੇ ਵਰਕ ਪਰਮਿਟ ਵੀ ਉਹਨਾਂ ਦਾ ਚੱਲ ਰਿਹਾ ਹੈ। ਸੋ ਇਹਨਾਂ ਕੈਟਾਗਰੀ ਦੇ ਵਿੱਚ ਜਾਓ। ਸਭ ਤੋਂ ਵੱਧ ਹੈ ਕੰਸਟਰਕਸ਼ਨ ਤੇ ਹੈਲਥ ਕੇਅਰ, ਇਹ ਦੋ ਕੈਟਾਗਰੀ ਟੌਪ ਤੇ ਚੱਲ ਰਹੀ ਹੈ ਜੂਨ 2024 ਦੇ ਵਿੱਚ। ਅਪਲਾਈ ਕਰੋ ਵੀਜ਼ਾ ਤੇ ਕੈਨੇਡਾ ਜਾਓ ਜਾਓ, ਕਿਉਂਕਿ ਇਹ ਟੂ ਕੈਟਾਗਰੀ ਹੈ ਜਿਹੜੀ ਸਭ ਤੋਂ ਟੌਪ ਤੇ ਚੱਲ ਰਹੀਆਂ ਹੈ ਹੁਣ ਰਾਈਟ now. ਅੱਜ ਦੀ ਡੇਟ ਦੀ ਆਪਾਂ ਗੱਲ ਕਰਦੇ ਹਾਂ ਤੇ ਹੋਰ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਜੇਕਰ ਤੁਸੀਂ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕੀਤਾ ਹੈ, ਨੋਟੀਫਿਕੇਸ਼ਨ ਬੈਲ ਨੂੰ ਔਨ ਕੀਤਾ ਹੈ, ਤੁਹਾਡੇ ਕੋਲ ਸਾਡਾ ਵੀਡੀਓ ਆਏਗੀ ਤੇ ਜਰੂਰ ਦੇਖਿਓ, ਆਪਣੇ ਬੱਚਿਆਂ ਨਾਲ ਜਰੂਰ ਸਾਂਝੀ ਕਰਿਓ, ਕਿਉਂਕਿ ਪੀਆਰ ਦੇ ਵੀ ਕੇਸਸ ਬਹੁਤ ਆਉਣਗੇ।